ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਾਇਕ ਕਹਾਵਤਾਂ ਕਹਿੰਦੇ ਰੱਬ ਦੇ ਘਰ ਦੇਰ ਹੈ ਅੰਧੇਰਣੀ ਹੈ ਉਸ ਅਦੇਰ ਤੇ ਅੰਧੇਰ ਦਾ ਕੀ ਅੰਤਰ ਪਿਆ ਕਿ ਪਿਛਲੇ ਦਿਨੀ ਜਿਹੜੇ ਸਰਕਾਰਾਂ ਨੂੰ ਕੋਸਦੇ ਸੀ ਕਿ ਸਿੱਖਾਂ ਦਾ ਜਥਾ ਨਨਕਾਣਾ ਸਾਹਿਬ ਜਾ ਨਹੀਂ ਸਕਦਾ ਗੜਗੱਜ ਬੜਾ ਮੁੱਛਾ ਨੂੰ ਤਾ ਦੇਖੇ ਕਹਿੰਦਾ ਸੀ ਅਸੀਂ ਚੱਲੇ ਆ ਮੈਂ ਜੇ ਕੀਤਾ ਇਹ ਪਹਿਲਾ ਜਥੇਦਾਰ ਹੈ ਜਿਹੜਾ ਸਿੱਖ ਬੀਬੀਆਂ ਨੂੰ ਉੱਥੇ ਛੱਡ ਕੇ ਆਇਆ ਡੁੱਬ ਕੇ ਮਾਰ ਜਾ ਤੈਨੂੰ ਉਹ ਕਲੰਕ ਗੁਰੂ ਰਾਮਦਾਸ ਨੇ ਗੁਰੂ ਗੋਬਿੰਦ ਸਿੰਘ ਗੁਰੂ ਹਰਗੋਬਿੰਦ ਸਾਹਿਬ ਨੇ ਦਿੱਤਾ ਕਿ ਉਸ ਜੱਥੇ ਦੇ ਵਿੱਚ ਇੱਕ ਬੀਬੀ ਤੇਰੇ ਨਾਲ ਜਾਂਦੀ ਆ ਗੜਗੱਜ ਦੇ ਤੇ ਸਰਬਜੀਤ ਕੌਰ ਤੇ ਉੱਥੇ ਜਾ ਕੇ ਕੀ ਹੁੰਦਾ ਉਹ ਨਿਕਾਹ ਕਰ ਲੈਂਦੀ ਆ ਇਸਲਾਮ ਕਬੂਲ ਕਰ ਲੈਂਦੀ ਆ ਕਿ ਆ ਗੜਗੱਜ ਹੁਣ ਉਸ ਬੀਬੀ ਨੂੰ ਦੁਬਾਰਾ ਲੈਣ ਜਾਏਗਾ ਕਿ ਆ ਜਿਹੜਾ ਸਿੱਖ ਪੰਥ ਜਿਹੜਾ ਜਿਹੜੇ ਵੱਡੇ ਵੱਡੇ ਸਾਡੇ ਕੜਮ ਚੌਧਰੀ ਜਿਹੜੇ ਨਾ ਆ ਰਾਜਾ ਰਾਜ ਸਿੰਘ ਵਰਗੇ ਹੋਰ ਜਿਹੜੇ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਘੋੜੇ ਬਾੜ ਕੇ ਨਾ ਆਪਣੇ ਆਪ ਨੂੰ ਕਹਿੰਦੇ ਸੀ ਪਤਾ ਨਹੀਂ ਅਸੀਂ ਕਿੱਡੇ ਕ ਅ ਬੜੇ 나ਡੂ ਖਾਂ ਐ। ਕਿਹਾ ਉਹ ਹੁਣ ਪਾਕਿਸਤਾਨ ਉਸ ਸਿੱਖ ਬੀਬੀ ਨੂੰ ਛੜਾ ਕੇ ਲਿਆਉਣਗੇ। ਕਿਹਾ ਉਸ ਗੁਰ ਆਪਣੇ ਜਿਨ੍ਹਾਂ ਨੇ ਮੋਗਲਾਂ ਦਾ ਇਤਿਹਾਸ ਸੁਣਾਉਂਦੇ ਨੇ ਆਪਣੇ ਪ੍ਰਾਤਨ ਸਿੰਘਾਂ ਦਾ ਇਤਿਹਾਸ ਸੁਣਾਉਂਦੇ ਨੇ ਕਿ ਅਸੀਂ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਸਿੱਖ ਬੀਬੀਆਂ ਨੂੰ ਛੜਾ ਕੇ ਲੈ ਕੇ ਆਏ ਇਹ ਹੁਣ ਜਿਹੜੇ ਨਿਹੰਗ ਸਿੰਘ ਜਿਹੜੇ ਕਦੇ ਕਿਤੇ ਧਰਨੇ ਤੇ ਬੈਠ ਜਾਂਦੇ ਨੇ ਕਤੇ ਕਿਤੇ ਧਰਨੇ ਤੇ ਬੈਠਦੇ ਨੇ ਆਪਣੇ ਆਪ ਨੂੰ ਵੱਡੇ 96 ਕਰੋੜੀ ਕਹਾਉਂਦੇ ਨੇ ਕਿ ਆ ਉਸ ਪਾਕਿਸਤਾਨ ਤੋਂ ਸਿੱਖ ਬੀਬੀਆਂ ਨੂੰ ਛੜਾ ਕੇ ਲਿਆਉਣਗੇ ਸਵਰਾਤਾ ਤਾਂ ਐ ਕਿਸੇ ਦਾ ਕਿਹਾਵਾ ਕਿਸੇ ਦੀਆਂ ਕੁਰਬਾਨੀਆਂ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰ ਵਿੱਚੋਂ ਬੱਚੀਆਂ ਛਡਾ ਲਈਆਂ ਉਹ ਤੁਹਾਡੇ ਵਰਗੇ ਨਹੀਂ ਐ ਤੁਸੀਂ ਉਹਨਾਂ ਦਾ ਖੂਨ ਨਹੀਂ ਐ ਜੇ ਤੁਸੀਂ ਮਾਂ ਦਾ ਦੁੱਧ ਪੀਤਾ ਹੁਣ ਜਾਓ ਪਾਕਿਸਤਾਨ ਨੂੰ ਘੇਰੋ ਘੇਰੋ ਉਸ ਬਾਡਨ ਨੂੰ ਕਦੇ ਤੁਸੀਂ ਜੁਨੀਵਾਸੀ ਨੂੰ ਛਡਾਉਣ ਵਾਸਤੇ ਧਾਰਨੇ ਲਾਉਂਦੇ ਨੇ ਕਦੇ ਤੁਸੀਂ ਪਾਣੀ ਵਾਸਤੇ ਧਾਰਨੇ ਲਾਉਂਦੇ ਨੇ ਅੱਜ ਤੁਹਾਡੀ ਧੀ ਇੱਕ ਜੱਥੇ ਦੇ ਵਿੱਚ ਧਾਰਮਿਕ ਯਾਤਰਾ ਜਾਂਦੀ ਐ ਉਸ ਯਾਤਰਾ ਦੇ ਵਿੱਚ ਕੀ ਹੁੰਦਾ ਕਿ ਪਾਕਿਸਤਾਨੀ ਸਾਡੀ ਬੱਚੀ ਨੂੰ ਚੱਕ ਲੈਂਦੇ ਨੇ ਇੱਕ ਸਰਬਜੀਤਕੌਰ ਦੀ ਔਰਤ ਨੂੰ ਉੱਥੇ ਨਿਕਾਹ ਵਾਸਤੇ ਉਹਨੂੰ ਸਲਾਮ ਕਬੂਲਿਆ ਜਾਂਦਾ ਇਹਦੇ ਬਾਅਦ ਤੇ ਕਿਆ ਜਿਹੜੇ ਮੌਜੂਦਾ ਜੱਥੇਦਾਨ ਨੇ ਜਾਂ ਸਾਡੀਆਂ ਐ ਜੀ ਪੀ ਸੀ ਨੇ ਜਾਂ ਸਾਡੇ ਜਿਹੜੇ ਕੜਮ ਚੌਧਰੀ ਸਾਡਾ ਪੰਜਾਬ ਜੇ ਕਰ ਦੂਗਾ ਅਸੀਂ ਪੰਜਾਬ ਦਾ ਖੂਨ ਅਸੀਂ ਯੂਨੀਵਰਸਿਟੀ ਨਹੀਂ ਜਾਣ ਦੇਣੀ ਅਸੀਂ ਪੰਜਾਬੀ ਬੋਲੀ ਨਹੀਂ ਜਾਣ ਦੇਣੀ ਅਸੀਂ ਹਿੰਦੂਆਂ ਦੀਆਂ ਧੀਆਂ ਛੜਾਈਆਂ ਹੁਣ ਛੜਾ ਕੇ ਦਿਖਾਓ ਹੁਣ ਘੋੜੇ ਬਾੜੋ ਪਾਕਿਸਤਾਨ ਚ ਵਿਦਿਆਖਾਂ ਤਾਂ ਨਹੀਂ ਬੂਥਾ ਤੁਹਾਡਾ ਕੁੱਟਣਾ ਉਹਨਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਨੇ ਅੱਜ ਤੁਹਾਡੀਆਂ ਧੀਆਂ ਨੂੰ ਸ਼ਰੀਆਮ ਉੱਥੇ ਕਨਵਰਟ ਕਰਤਾ ਉੱਥੇ ਜਾ ਕੇ ਪਾਕਿਸਤਾਨ ਚ ਤੁਹਾਡੀ ਜ਼ੁਬਾਨ ਹੀ ਖੁੱਲਦੀ ਉਹਨਾਂ ਮੁੱਲਿਆਂ ਦੇ ਅੱਗੇ ਉਹਨਾਂ ਮੁਸਲਮਾਨਾਂ ਦੇ ਅੱਗੇ ਤੁਹਾਡੀ ਜ਼ੁਬਾਨ ਹੀ ਖੁੱਲਦੀ ਕਿਉਂ ਨਹੀਂ ਖੁੱਲਦੀ ਕਿਉਂਕਿ ਉਹ ਤੁਹਾਡੀਆਂ ਧੀਆਂ ਇੱਕ ਇੱਕ ਕਰਕੇ ਆਪਣੇ ਕੋਲ ਲੈ ਕੇ ਜਾ ਰਹੇ ਨੇ ਕਿਉਂ ਹੁਣ ਆਇਆ ਨਾ ਸਵਾਦ ਗੜਗੱਜ ਬੋਲਦਾ ਤਾਂ ਮੈਂ ਜੇ ਕਰ ਦੂੰਗਾ ਮੈਂ ਉਹ ਕਰ ਦੂੰਗਾ ਸਾਰਿਆਂ ਨੇ ਮੈਨੂੰ ਪੱਗ ਦੇਤੀ ਆ ਪੱਗ ਰੋਲਤੀ ਤੇ ਪੰਥ ਦੀ ਪੰਥ ਦੀ ਪੱਗ ਨੂੰ ਰੋਲਣ ਵਾਲਾ ਪਹਿਲਾ ਇੱਕ ਐਸਾ ਜਥੇਦਾਰ ਧਰਤੀ ਤੇ ਹੋਇਆ ਜਿਸ ਨੇ ਸਿੱਖ ਬੀਬੀਆਂ ਨੂੰ ਪਾਕਿਸਤਾਨ ਚ ਛੱਡ ਆਇਆ ਤੇ ਉੱਥੇ ਕੀ ਹੋਇਆ ਉਹ ਇਸਲਾਮ ਕਬੂਲ ਲੈਂਦੀ ਆ ਮੈਂ ਇਹੀ ਕਹਿਣਾ ਕਿ ਪੰਜਾਬ ਦੀ ਜਨਤਾ ਮੇਰੇ ਜਿਹੜੇ ਹਿੰਦੂ ਭਰਾ ਨੇ ਜਿਹੜੇ ਸਨਾਤਨੀ ਭਰਾ ਨੇ ਜਿਹੜੇ ਸਿੱਖ ਜਿਹੜੇ ਸ਼ਾਂਤੀ ਬਣਾ ਕੇ ਰੱਖਦੇ ਨੇ ਕਦੇ ਵੀ ਧਾਰਨਿਆਂ 'ਚ ਨਹੀਂ ਜਾਂਦੇ ਜਿਹੜੇ ਇਹਨਾਂ ਕੜਮ ਚੌਧਰੀਆਂ ਦੇ ਮਗਰ ਨਹੀਂ ਲੱਗਦੇ ਤੁਹਾਨੂੰ ਜਾਗਣ ਦੀ ਲੋੜ ਹੈ ਲੰਬੇ ਸਮੇਂ ਤੋਂ ਕਹਿੰਦਾ ਆ ਰਿਹਾ ਕਿ ਸਾਡੀਆਂ ਬੱਚੀਆਂ ਨੂੰ ਇਹ ਗਲਤ ਢੰਗ ਦੇ ਨਾਲ ਆਪਣੇ ਬਗਰਾ ਕੇ ਫਸਲਾ ਕੇ ਲਾਲਚ ਨਾਲ ਕਾਮਵਾਸ਼ਨਾ ਦੇ ਵਿੱਚ ਗੱਲਾਂ ਚ ਪਾ ਕੇ ਇਸਲਾਮ ਕਬੂਲਿਆ ਜਾ ਰਿਹਾ ਹੈ ਕਿ ਆ ਅੱਜ ਪੰਜਾਬ ਦੇ ਮੌਲਵੀ ਉਸ ਬੱਚੀ ਨੂੰ ਲਿਆ ਕੇ ਦੇਣਗੇ ਜਿਨ੍ਹਾਂ ਦੀਆਂ ਨਵਾਜਾ ਤੁਸੀਂ ਗੁਰੂ ਘਰਾਂ 'ਚ ਕਰਵਾਉਂਦੇ ਆਂ ਕਿ ਆਹ ਉਹ ਆਵਾਜ਼ ਠਾਉਣਗੇ ਕਿ ਤੁਹਾਡੀ ਜਿਹੜੀ ਬੱਚੀ ਆ ਅਸੀਂ ਲਿਆ ਕੇ ਦੰਨੇ ਆਂ ਕਿ ਅੱਗੇ ਨੂੰ ਕੋਈ ਅਜੀਹਾ ਕਾਂਡ ਨਾ ਹੋਵੇ ਕੋਈ ਨਹੀਂ ਬੋਲੇਗਾ ਨਾ ਤੁਹਾਡਾ ਕੋਈ ਇੱਥੇ ਦਾ ਇਮਾਮ ਬੋਲੇ ਨਾ ਕੋਈ ਮੌਲਵੀ ਬੋਲੇ ਨਾ ਕੋਈ ਕਾਜੀ ਬੋਲੇ ਨਾ ਕੋਈ ਜਥੇਦਾਰ ਬੋਲੇ ਜਿਹੜੇ ਇਕੱਠੇ ਜਾ ਕੇ ਅੱਜ ਪਾਕਿਸਤਾਨ ਤੇ ਧਾਵਾ ਬੋਲਦੇ ਨੇ ਅੱਜ ਇਹ ਬੈਠੇ ਜਿਹੜੇ ਇੱਥੇ ਚੰਡੀਗੜ੍ਹ ਧਾਨੇ ਤੇ ਕੋੜੇ ਬਾੜ ਕੇ ਦਾ ਰਾਜ ਆ ਮੈਂ ਸੰਗਲ ਪਾ ਕੇ ਪੁੱਚੋ ਵਾਲੇ ਨੂੰ ਜੇ ਕਰ ਦੂੰਗਾ ਕਦੇ ਮੈਂ ਉਹ ਕਰ ਦੂੰਗੇ 1700 ਤੁਰੇ ਫਿਰਦੇ ਨੇ ਹੁਣ ਬਾੜੋ ਆਪਣਾ ਜੇ ਮਾਂ ਦਾ ਦੁੱਧ ਪੀਤਾ ਨਾ ਤੁਸੀਂ ਤਾਂ ਤੁਸੀਂ ਪਾਕਿਸਤਾਨ ਚ ਘੋੜੇ ਬਾੜੋ ਹੁਣ ਬਾੜੋ ਹੁਣ ਲੋੜ ਹੈ ਸਿੱਖ ਬੀਬੀ ਨੂੰ ਛਡਾ ਕੇ ਲਿਆਉਣ ਦੀ ਅੱਜ ਸਾਡੀ ਇੱਜ਼ਤ ਪਾਕਿਸਤਾਨ ਚ ਰੁਲਦੀ ਐ ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਉਹ ਪਰਿਵਾਰ ਰੋਂਦਾ ਹੋਏਗਾ ਉਹਦੇ ਬੱਚਿਆਂ ਨਾਲ ਕੀ ਹੁੰਦੀ ਉਹਦੇ ਪਰਿਵਾਰ ਨਾਲ ਕੀ ਹੁੰਦੀ ਪਰ ਗੜਗੱਜ ਦੀ ਸੇਹ ਤੇ ਕੋਈ ਅਸਨ ਨਹੀਂ ਕਿਵੇਂ ਅੱਜ ਉਹਨਾਂ ਜਥੇਦਾਰਾਂ ਉਹਨਾਂ ਨਿਹੰਗਾਂ ਤੇ ਜਿਨ੍ਹਾਂ ਨੇ ਹਮੇਸ਼ਾ ਧਰਨਿਆਂ 'ਚ ਬੈਠ ਕੇ ਵੱਡੀਆਂ-ਵੱਡੀਆਂ ਜਬਲੀਆਂ ਮਾਰੀਆਂ ਅਸੀਂ ਜੀ ਖਾਖੀ ਨਿੱਕਰ ਨਹੀਂ ਰਹਿਣ ਦੀ ਹੈ ਬ੍ਰਾਹਮਣ ਦਾ ਰਾਜ ਨਹੀਂ ਰਹਿਣ ਦੇਣਾ ਆ ਮੁੱਲਿਆਂ ਨੂੰ ਧੀਆਂ ਦੇ ਆਏ ਤੁਸੀਂ ਸ਼ਰਮ ਕਰੋ ਸਵਾਦ ਹੁਣ ਉਦੋਂ ਬੋਲਿਓ ਕੈਮਰੇ ਦੇ ਅੱਗੇ ਜਦੋਂ ਤੋਂ ਅਸੀਂ ਆਪਣੀਆਂ ਤਿਆਂ ਨੂੰ ਲੈ ਆਉਂਗੇ ਜਦੋਂ ਉਹ ਸਰਬਜੀਤ ਕੌਰ ਨੂੰ ਤੁਸੀਂ ਲਿਆ ਕੇ ਉਹਦੇ ਪਰਿਵਾਰ ਦੇ ਹਵਾਲੇ ਕਰ ਦੋਗੇ ਹੁਣ ਹੱਥ ਬਾਣ ਕੇ ਲੇਲੀਆਂ ਲੈ ਕੇ ਨਾ ਆਇਓ ਹੁਣ ਉਹਨਾਂ ਦੇ ਹਿੱਕ ਤੇ ਚੜ ਕੇ ਜਾਓ ਹੁਣ ਲੈ ਕੇ ਆਓ ਨਾ ਸਵਾਦ ਤਾਂ ਐ ਆ ਇੱਕ ਗੱਲ ਹੋਰ ਦੱਸਾਂ ਗੜਗੱਜ ਦੇ ਮੱਥੇ ਤੇ ਉਹ ਕਲੰਕ ਲੱਗਿਆ ਉਹ ਕਲੰਕ ਲੱਗਿਆ ਜਿਹੜਾ ਰਹੀਂਦੀ ਦੁਨੀਆ ਤੱਕ ਤੇਰੇ ਤੇ ਲੱਗਿਆ ਰਹੇਗਾ ਉਹ ਤਾਂ ਉਸ ਪੋਸਟ ਨੂੰ ਉਸ ਪਦਵੀ ਨੂੰ ਕਲੰਕਿਤ ਕੀਤਾ ਹੈ ਇਤੂ ਇੱਕ ਜੱਥੇ ਦੇ ਵਿੱਚ ਇੱਕ ਬੀਬੀ ਤੇਰੇ ਨਾਲ ਗਈ ਤੇ ਉੱਥੇ ਰਹਿ ਜਾਂਦੀ ਆ ਤੇ ਸਲਾਮ ਕਬੂਲ ਕਰ ਲੈਂਦੀ ਆ ਡੁੱਬ ਕੇ ਮਰ ਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ